ਦੇਲੇ ਦੀ ਬੇਹਤ ਵੱਡੀ ਖਬਰ ਭਿਆਨਕ ਤਰੀਕੇ ਦੇ ਨਾਲ ਮੰਡੀ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਅੱਗ ਲੱਗਣ ਤੋਂ ਬਾਅਦ ਆ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਵੇਂ ਹੁਏ ਦਾ ਜਿਹੜਾ ਗੁਬਾਰ ਸਿਗਾ ਉਹ ਪੂਰੇ ਅਸਮਾਨ ਚ ਛਾ ਜਾਂਦਾ ਹੈ ਅੱਗ ਦੀਆਂ ਲਪਟਾਂ ਇੰਨੀ ਤੇਜ਼ ਸਿਗੀਆਂ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਤੇਜ਼ੀ ਦੇ ਨਾਲ ਅੱਗ ਫੈਲਦੀ ਫੈਲਦੀ ਕਈ ਦੂਰ ਕਿੰਨੀ ਦੂਰ ਤੱਕ ਇਹ ਫੈਲ ਜਾਂਦੀ ਹੈ ਇਹ ਮੰਡੀ ਦੇ ਵਿੱਚ ਜਿਹੜੇ ਪਲਾਸਟਿਕ ਦੇ ਕਰੇਡ ਹੁੰਦੇ ਨੇ ਉਹਨਾਂ ਨੂੰ ਅੱਗ ਲੱਗਦੀ ਹੈ ਤੇ ਅੱਗ ਇੰਨਾ ਭਿਆਨਕ ਰੂਪ ਧਾਰਨ ਕਰ ਲੈਂਦੀ ਹੈ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਲੋਕ ਆਪਣੇ ਪੱਧਰ ਉੱਤੇ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਵੀ ਕਰ ਰਹੇ ਨੇ ਪਰ ਉਹਨਾਂ ਨੂੰ ਸਫਲਤਾ ਨਹੀਂ ਮਿਲਦੀ ਹੈ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਲੋਕ ਕਿਵੇਂ ਪਾਣੀ ਪਾ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੁਹਾਨੂੰ ਦੱਸ ਦਈਏ ਤੇ ਮੰਗਲਵਾਰ ਦੁਪਹਿਰ ਤਕਰੀਬਨ ਸਵਾ ਦੋ ਵਜੇ ਇੰਨੀ ਭਿਆਨਕ ਇਹ ਸਬਜੀ ਮੰਡੀ ਦੇ ਵਿੱਚ ਅੱਗ ਲੱਗਦੀ ਹੈ ਤੇ ਅੱਗ ਲੱਗਣ ਤੋਂ ਬਾਅਦ ਹਫੜਾ ਦਫੜੀ ਮੱਚ ਜਾਂਦੀ ਹੈ ਜਦੋਂ ਫਰੂਟ ਸ਼ੈੱਡ ਨੰਬਰ 30 ਉੱਤੇ ਰੱਖੇ ਪਲਾਸਟਿਕ ਦੇ ਕਰੇਡਾਂ ਦੇ ਵਿੱਚ ਇਹ ਅਚਾਨਕ ਅੱਗ ਲੱਗਦੀ ਹੈ ਤੇ ਅੱਗ ਹੌਲੀ-ਹੌਲੀ ਇੰਨੀ ਵੱਧ ਜਾਂਦੀ ਹੈ ਕਿ ਜ਼ਬਰਦ ਸ ਭਿਆਨਕ ਰੂਪ ਧਾਨ ਕਰ ਲੈਂਦੀ ਹੈ ਕਈ ਕਿਲੋਮੀਟਰ ਦੂਰ ਤੱਕ ਧੂਏ ਦੇ ਜਿਹੜੇ ਗੁਬਾਰ ਆ ਉਹ ਦੇਖੇ ਜਾ ਸਕਦੇ ਨੇ ਇਸ ਮਾਨ ਦੇ ਵਿੱਚ ਉੱਠਦੇ ਜਾ ਰਹੇ ਨੇ ਜਿਹੜੇ ਗੁਬਾਰ ਧੂਏ ਦੇ ਅੱਗ ਲੱਗਦੇ ਹੀ ਕੁਝ ਧਮਾਕੇ ਵੀ ਸੁਣਾਈ ਦਿੱਤੇ ਜਾਂਦੇ ਨੇ ਇਹ ਜਿਹੜੇ ਧਮਾਕੇ ਸੀ ਇਹਨਾਂ ਦੀ ਆਵਾਜ਼ ਇੰਨੀ ਜ਼ਬਰਦਸਤ ਸੀ ਕਿ ਕਿੰਨੀ ਕਿਲੋਮੀਟਰ ਦੂਰ ਤੱਕ ਇਸ ਦੀ ਆਵਾਜ਼ ਸੁਣਾਈ ਦਿੱਤੀ ਜਾਂਦੀ ਹੈ ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਸਬਜ਼ੀ ਜਿਹੜੇ ਵੇਚਣ ਵਾਲੇ ਹੁੰਦੇ ਨੇ ਤੇ ਗਾਹਕ ਜਿਹੜੇ ਸੀਗੇ ਉੱਥੇ ਮੰਡੀ ਦੇ ਵਿੱਚ ਉਹ ਘਬਰਾ ਜਾਂਦੇ ਨੇ ਤੇ ਲੋਕ ਆਪਣੀਆਂ ਦੁਕਾਨਾਂ ਅਤੇ ਸਮਾਨ ਨੂੰ ਬਚਾਉਣ ਲਈ ਇੱਧਰ ਉੱਧਰ ਭੱਜਣ ਲੱਗਦੇ ਨੇ ਤੇ ਕਈ ਦੁਕਾਨਦਾਰਾਂ ਵੱਲੋਂ ਜਿਨ੍ਹਾਂ ਦਾ ਨੁਕਸਾਨ ਵੀ ਕਾਫੀ ਹੋਇਆ ਉਹਨਾਂ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਫਾਇਰ ਬ੍ਰਿਗੇਡ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ ਤੇ ਮੌਕੇ ਤੇ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਜਾਂਦੀਆਂ ਨੇ ਉਹਨਾਂ ਵੱਲੋਂ ਵੀ ਆਪਣੇ ਪੱਧਰ ਉੱਤੇ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਅੱਗ ਉੱਤੇ ਹਲੇ ਕਾਬੂ ਨਹੀਂ ਪਾਇਆ ਜਾ ਸਕਿਆ ਫਰਬ੍ਰੇਡ ਵਿਧੀਆਂ ਟੀਮਾਂ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਭਿਆਨਕ ਅੱਗ ਨੂੰ ਬੁਝਾਉਣ ਦੀ ਤੇ ਉਹਨਾਂ ਵੱਲੋਂ ਲਗਾਤਾਰ ਇਸ ਅੱਗ ਦੇ ਉੱਤੇ ਪਾਣੀ ਪਾਇਆ ਜਾ ਰਿਹਾ ਹੈ ਪਰ ਹਲੇ ਫਿਲਹਾਲ ਇਸ ਦੇ ਵਿੱਚ ਸਫਲਤਾ ਨਹੀਂ ਮਿਲ ਸਕੀ ਹੈ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਅੱਗ ਸੀਗੀ ਇੰਨਾ ਭਿਆਨਕ ਰੂਪ ਧਾਨ ਕਰ ਲੈਂਦੀ ਹੈ ਕਿ ਜਿਹੜੇ ਮੰਡੀ ਦੇ ਵਿੱਚ ਕੈਨੇਡਾ ਦਾ ਢੇਰ ਸਿਗਾ ਪੂਰਾ ਅੱਗ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ ਤੇ ਜਿਹੜੇ ਮੰਡੀ ਦੇ ਵਿੱਚ ਸਬਜ਼ੀ ਵੇਚਣ ਵਾਲੇ ਨੇ ਉਹਨਾਂ ਦਾ ਭਾਰੀ ਨੁਕਸਾਨ ਹੋ ਜਾਂਦਾ ਹੈ ਤੁਹਾਨੂੰ ਦੱਸ ਦਈਏ ਕਿ ਉੱਥੇ ਜਿਹੜੇ ਗਾਕ ਵੀ ਸੀਗੇ ਉਹ ਵੀ ਖਬਰ ਆ ਜਾਂਦੇ ਨੇ ਤੇ ਜਿਹੜੇ ਦੁਕਾਨਦਾਰ ਸੀਗੇ ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ ਤੇ ਉਹਨਾਂ ਦੇ ਵੱਲੋਂ ਫਾਰਬਗੇਟ ਨੂੰ ਸੂਚਿਤ ਵੀ ਕੀਤਾ ਗਿਆ ਸੀਗਾ ਤੇ ਫਾਰਬਗੇਟ ਦੀਆਂ ਟੀਮਾਂ ਜਿਹੜੀਆਂ ਸੀਗੀਆਂ ਉਹ ਮੌਕੇ ਉੱਤੇ ਪਹੁੰਚ ਜਾਂਦੀਆਂ ਨੇ ਤੁਹਾਨੂੰ ਦੱਸ ਦਈਏ ਕਿ ਸੂਚਨਾ ਮਿਲਦੇ ਹੀ ਫਾਰਬਗੇਟ ਦੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਅਤੇ ਉਹਨਾਂ ਵੱਲੋਂ ਦੋ ਤੋਂ ਤਿੰਨ ਗੱਡੀਆਂ ਜਿਹੜੀਆਂ ਉਹ ਉੱਥੇ ਭੇਜੀਆਂ ਜਾਂਦੀਆਂ ਨੇ ਤੇ ਜਿਨ੍ਹਾਂ ਵੱਲੋਂ ਅੱਗ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਇਹ ਜਿਹੜੇ ਪਲਾਸਟਿਕ ਦੇ ਕਰੇਡਾਂ ਦੇ ਵਿੱਚ ਜਿਹੜੀ ਅੱਗ ਸੀਗੀ ਉਹ ਐਨੀ ਤੇਜ਼ੀ ਦੇ ਨਾਲ ਫੈਲੀ ਹੈ ਕਿ ਉਸ ਦੇ ਉੱਤੇ ਕਾਬੂ ਪਾਉਣ ਲਈ ਅਜੇ ਵੀ ਕੋਸ਼ਿਸ਼ਾਂ ਜਾਰੀ ਨੇ ਹਾਲਾਤ ਉੱਤੇ ਕਾਬੂ ਪਾਉਣ ਲਈ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਟੀਮਾਂ ਨੇ ਉਹਨਾਂ ਵੱਲੋਂ ਦੁਕਾਨਾਂ ਵੀ ਖਾਲੀ ਕਰਵਾਈਆਂ ਗਈਆਂ ਨੇ ਪਰ ਦੇਰ ਸ਼ਾਮ ਤੱਕ ਅਜੇ ਵੀ ਫਿਲਹਾਲ ਕੁਝ ਵੀ ਪਤਾ ਨਹੀਂ ਲੱਗ ਸਕਿਆ ਪਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿੰਨੀਆਂ ਭਿਆਨਕੇ ਤਸਵੀਰਾਂ ਨੇ ਐਨੀ ਭਿਆਨਕੇ ਤਰੀਕੇ ਨਾਲ ਅੱਗ ਲੱਗੀ ਹੈ ਅੱਗ ਦੇ ਜਿਹੜੇ ਧੂਆਂ ਆ ਉਹ ਪੂਰੇ ਅਸਮਾਨ ਦੇ ਵਿੱਚ ਫੈਲ ਗਿਆ ਹੈ ਇਹ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਵੀ ਹੋ ਰਹੀਆਂ ਨੇ ਉਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਧੂਆਂ ਜਿਹੜਾ ਐਨਾ ਅੱਗ ਲੱਗੀ ਸਗੀ ਭਿਆਨਕ ਤਰੀਕੇ ਦੇ ਨਾਲ ਐਨਾ ਭਿਆਨਕੇ ਧੂਆਂ ਦਿਖਦਾ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਇਹ ਤਸਵੀਰਾਂ ਵਾਇਰਲ ਵੀ ਹੋ ਰਹੀਆਂ ਨੇ ਕੋਈ ਮੰਦਪਾਗੀ ਘਟਨਾ ਔਰ ਕਿਸੇ ਨੂੰ ਇਸ ਚੀਜ਼ ਦੀ ਜਾਣਕਾਰੀ ਵੀ ਨਹੀਂ ਸੀ तकरीबन 2:30 ਵਜੇ ਪਤਾ ਲੱਗਿਆ ਵੀ ਮੰਡੀ ਚ ਕਿਤੇ ਅੱਗ ਲੱਗੀ ਹੈ ਭਾਈਚਾਰੇ ਨੇ ਆਪਣੇ ਤੌਰ ਤੇ ਅਫਰਟ ਕਰਕੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਤੇ ਕੰਟਰੋਲ ਵਾਲਿਆ ਪੱਕੀ ਪ੍ਰਮਾਤਮਾ ਦਾ ਸ਼ੁਕਰ ਹੈ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸਾਡਾ ਮਾਲੀ ਨੁਕਸਾਨ ਕਾਫੀ ਹੋਇਆ ਪਰ ਉਹਦਾ ਕੋਈ ਹਜੇ ਅੰਦਾਜ਼ਾ ਨਹੀਂ ਲਗਾਇਆ ਦੱਸੋ ਸੈਂਟਰ ਪਰਡੇ ਕਹਿੰਦੇ ਗੱਡੀ ਤੇ ਜਲ ਅੱਗ ਲੱਗੀ ਗੱਡੀ ਨੂੰ ਹਾਂ ਇੱਕ ਕਮਰਸ਼ੀਅਲ ਗੱਡੀ ਖੜੀ ਸੀ ਉਹਨੂੰ ਅੱਗ ਲੱਗੀ ਹੈ ਬਾਕੀ ਸਿਲੰਡਰ ਦੀ ਸਾਨੂੰ ਕੋਈ ਜਾਣਕਾਰੀ ਨਹੀਂ ਨਾਈ ਫਾਇਰ ਬ੍ਰਿਗੇਡ ਵਾਲਿਆਂ ਨੇ ਕੋਈ ਜਾਣਕਾਰੀ ਦਿੱਤੀ ਵੀ ਕਿ ਕਿਤੇ ਸਿਲੰਡਰ ਸੀਗਾ ਜਾਂ ਨਹੀਂ ਸੀਗਾ ਲੋਕਾਂ ਨੇ ਕੀ ਆ ਗਿਆ ਹੋ ਸਕਦਾ ਜੀ ਅਫਵਾਹਾਂ ਬਹੁਤ ਹੋ ਸਕਦੀਆਂ ਬਾਕੀ ਸਿਲੰਡਰ ਵਾਲੀ ਕੋਈ ਗੱਲ ਨਹੀਂ ਢਾਈ ਵਜੇ ਤੋਂ ਲੈ ਕੇ ਹੁਣ ਤੱਕ ਅਸੀਂ ਇੱਥੇ ਖੜੇ ਆ ਕੋਈ ਸਾਨੂੰ ਸਿਲੰਡਰ ਦੀ ਆਵਾਜ਼ ਤਾਂ ਆਈ ਨਹੀਂ ਜੀ ਦੁਕਾਨਾਂ ਕਿੰਨੇ ਦੁਕਾਨਾਂ ਤਕਰੀਬਨ 7 ਤੋਂ 8 ਦੁਕਾਨਾਂ ਜੋ ਬਿਲਕੁਲ ਹੀ ਖਤਮ ਹੋ ਗਈਆਂ ਸਾਰੇ ਫਰੂਟ ਦੇ ਆੜ ਦਾ ਕੰਮ ਕਰਦੇ ਸੀ ਫਾਇਰ ਬ੍ਰਿਗੇਡ ਦਿਆ 4 ਕੱਢਿਆ ਅੱਗੇ ਕਾਬੂ ਪਾ ਇਰੇ ਸਾਨੂੰ ਵੀ ਨਹੀਂ ਪਤਾ ਕੀ ਹੋਇਆ ਬਸ ਸਾਡੀ ਦੁਕਾਨ ਸੀਗੀ ਤੇ ਸਾਰੀ ਦੁਕਾਨ ਤੇ ਅੱਗ ਲੱਗ ਗਈ ਉਹਦੇ ਸਿਲੰਡਰ ਸੀਗਾ ਤੇ ਉਹ ਸਿਲੰਡਰ ਅਸੀਂ ਬਚਾਲ ਲਈ ਆਏ ਹਾਂ ਬਸ ਬਾਕੀ ਸਾਰਾ ਕੁਝ ਤਾਂ ਵੈਸੇ ਉਧਰ ਫਟ ਗਿਆ ਆ ਸਿਲੰਡਰ ਨਾਲ ਅੱਜ ਨਾਲ ਖਾਰ ਹੋਇਆ ਪਾਜੀ ਸਾਨੂੰ ਵੀ ਨਹੀਂ ਪਤਾ ਇੱਥੇ ਸਾਡੀ ਭੈਣ ਦਾ ਵਿਆਹ ਸੀ ਉਧਰ ਸੀਗੇ ਬੀਜੀ ਸਾਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ ਬਸ ਸਿਲੰਡਰ ਦੋ ਤਰ ਫਟੇ ਆ ਉਧਰ ਉਹ ਸਿਲੰਡਰਾਂ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਅੱਗ ਲੱਗੀ ਮੰਡੀ ਦੇ ਪਾਜੀ ਹਾਲੇ ਤੱਕ ਤਾਂ ਕੋਈ ਨੁਕਸਾਨ ਨਹੀਂ ਹੋਇਆ ਹਾਂਜੀ ਬਚਾ भाई मैं दे। दे दा दा। तो सलून ਦਾ ਕੰਮ ਕਰਦਾ ਵੀਰੇ ਇੱਥੇ ਸਾਡੀ ਸ਼ੋਬ ਆਪਣੀ ਚਾ ਦੀ ਹਾਂਜੀ ਬਾਕੀ ਹੋਰ ਇਹਨਾਂ ਦੁਕਾਨਾਂ ਉਹ ਦੁਕਾਨਾਂ ਜਿੰਨੀਆਂ ਭਾਜੀ ਸਾਰੀ ਦੁਕਾਨਾਂ ਦੇ ਲੱਗੀਆਂ ਇੱਥੋਂ ਇੱਥੇ ਸੀ ਕਿ 10 ਤੋਂ 12 ਦੁਕਾਨਾਂ ਦੇ ਪਲੱਸ ਸੀਗੀਆਂ ਭਾਜੀ ਆ ਸਾਰੀ ਦੁਕਾਨਾਂ ਦੇ ਅੱਗ ਲੱਗੀ ਉਧਰ ਵੀ ਲੱਗਦੀ ਕਿੰਨੇ ਗੱਡੀਆਂ ਆ ਗਈਆਂ ਨਾਲ ਗੱਡੀਆਂ ਭਾਜੀ 3 4 5 ਗੇਟਰ ਆ ਗਏ ਹੋਏ ਆ ਤੇ ਮੌਕੇ ਦੇ ਇਹਨਾਂ ਨੇ ਠੇਕ ਲੈ ਦੇਖ ਲਿਆ ਇੱਕ ਸਿਲੰਡਰ ਫੁੱਟਣ ਤੋਂ ਬਚ ਗਿਆ ਵਾ ਉਹਦੇ ਵਿੱਚ ਪਿਆ ਸੀ ਪੇਟੀ ਦੇ ਵਿੱਚ ਉਹਦੀ ਚਾਬੀ ਸਾਡੇ ਕੋਲ ਸੀ ਉਹ ਬਚ ਗਿਆ ਸਿਲੰਡਰ ਬਾਕੀ ਸਾਰੇ ਇੱਧਰਲੇ ਸਿਲੰਡਰ ਫਟ ਗਏ ਹੋਏ ਆ ਇਹਨੇ ਲੋਕੀ ਵਾਲੀ ਵੀਡੀਓ ਬਣਾ ਜਾਣਾ ਕੀ ਕਹੂੰਗੇ ਲੋਕਾਂ ਨੂੰ ਭਾਜੀ ਇਹਨਾਂ ਨੂੰ ਤਾਂ ਕੀ ਕਹੀਏ ਇਹ ਵੀਡੀਓ ਬਣਾ ਰਿਹਾ ਦੋ ਕੀ ਆ ਜਲਦੀ ਆਓ ਕੋਈ ਜਲਦੀ ਕਰੋ ਭਾਜੀ ਦੇਖੋ ਸਿਲੰਡਰ 'ਤੇ ਆਲੇ ਵੀ ਪਏ ਆ ਉਹਦੇ ਵਿੱਚ ਛੋਟੇ ਛੋਟੇ ਇਹ ਲੱਗੇ ਵੀਡੀਓ ਬਣਾਣੇ